ਬਾਅਦ ਵਿੱਚ ਵੀ ਸੇਵਾ ਸੰਭਾਲ ਕਰਕੇ ਭਾਈ ਸਾਹਿਬ ਦੀਆਂ ਸੰਗਤਾਂ ਆ ਜਾਇਆ ਕਰੋ। ਭੈਣਾਂ ਵੱਲੋਂ ਸਤਿਗੁਰ ਮਹਾਰਾਜ ਜੀਆਂ ਦੀਆਂ ਦੁਆਵਾਂ ਦਿੱਤੀਆਂ ਜਾ ਰਹੀਆਂ, ਰੁਮਾਲਾ ਸਾਹਿਬ ਭੇਟਾ ਹੋ ਰਹੇ ਆ, ਪ੍ਰੇਮ ਦੀਆਂ ਭੇਟਾਵਾਂ ਭੇਟਾ ਹੋ ਰਹੀਆਂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਉੱਚੀ ਉੱਚੀ ਕਹਿੰਦਾ, ਭੋਰੇ ਦੇ ਵਿੱਚ ਵੜਿਆ ਸੱਚਾ ਸਤਿਗੁਰ ਲੱਭ ਲਿਆ। ਭੋਰੇ ਦੇ ਵਿੱਚ ਵੜਿਆ ਸੱਚਾ ਸਤਿਗੁਰ ਲੱਭ ਲਿਆ। ਸੱਚਾ ਸਤਿਗੁਰ ਲੱਭ ਲਿਆ, ਭੋਰੇ ਦੇ ਵਿੱਚ ਵੜਿਆ।
ਉਹ ਕਿਰਪਾਨਾਂ ਤਾਂ ਫੜ ਬਾਬਾ, ਕਿਰਪਾਨਾਂ ਫੜ, ਕਿਰਪਾਨਾਂ ਫੜ, ਕਿਰਪਾਨਾਂ ਫੜ। ਓਏ
ਲੱਭ ਲਿਆ, ਭੋਰੇ ਦੇ ਵਿੱਚ ਵੜਿਆ ਸੱਚਾ ਸਤਿਗੁਰ ਲੱਭ ਲਿਆ। ਭੋਰੇ ਦੇ ਵਿੱਚ ਵੜਿਆ ਸਤਿਗੁਰੂ ਲੱਭ ਲਿਆ ਬਈ। ਕਹਿੰਦੇ ਉੱਚੀ ਉੱਚੀ ਪੁਕਾਰਾ ਕਰਦਾ, ਦੁਨੀਆ ਵਾਲੇ ਆ ਗਏ, ਇਕੱਠੇ ਹੋ ਗਏ। ਗੁਰੂ ਤੇਗ ਬਹਾਦਰ ਮਹਾਰਾਜਿਆਂ ਨੂੰ ਪ੍ਰਗਟ ਕੀਤਾ ਮੱਖਣ ਸ਼ਾਹ ਲੁਬਾਣੇ ਨੇ। ਫਿਰ ਉੱਥੋਂ ਚਾਲੇ ਪਾਏ, ਕਿੱਥੇ ਪਹੁੰਚੇ? ਕੀਰਤਪੁਰ ਦੀ ਧਰਤੀ ਤੇ। ਤੇ ਮੈਂ ਪਹਿਲਾਂ ਵੀ ਬੜੇ ਵਾਰ ਅਰਜ਼ ਕਰਦਾ ਹੁੰਦਾ, ਕਹਿੰਦੇ
ਹੈਗਾ ਹੈਗਾ ਇੱਥੇ ਪਿਆ, ਹੈਗਾ ਹੈਗਾ ਹੈਗਾ।
ਪਾਣੀ ਆ ਪਿਆ ਜੱਗ 'ਚ।
ਆਪਣਿਆਂ ਤੋਂ ਵੱਜੀ ਸੱਜਣਾ ਬਗਾਨੇ ਕਿਹੜਾ ਕੋਈ ਕੀ ਆ, ਜਦੋਂ ਮਾਰਦੇ ਆ ਬੰਦੇ ਨੂੰ ਆਪਣੇ ਮਾਰਦੇ ਆ।
ਰਮਾਲਾ ਸਾਹਿਬ ਤੁਸੀਂ ਦੇ ਆਓ, ਰਮਾਲਾ ਸਾਹਿਬ, ਰਮਾਲਾ ਸਾਹਿਬ ਦੇ ਆਓ ਰਮਾਲਾ, ਰਮਾਲਾ ਫੜਾਇਓ, ਪਹਿਲਾਂ ਰਮਾਲਾ ਫੜਾਇਓ,
ਦਰਖਤ ਰੋਪਿਆ ਪਹਾੜੀ ਵਿੱਚ ਵੇਖ ਰਸਤਾ, ਤੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਆਪਣੇ ਮਾਰਦੇ ਆ। ਪਰਿਵਾਰ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਦਾ ਸਰੋਪਿਆਂ ਦੇ ਨਾਲ ਸਨਮਾਨ ਹੋ ਰਿਹਾ।
ਉਹ ਰਮਾਲਾ ਤਾਂ ਦੇ ਆਓ।
ਮਹਾਰਾਜ ਚੜ੍ਹਦੀਆਂ ਕਲਾ ਕਰਨ। ਬਹੁਤ ਬਹੁਤ ਧੰਨਵਾਦ ਹੈ। ਜੋ ਜੋ ਸੰਗਤਾਂ ਸਤਿਗੁਰੂ ਮਹਾਰਾਜਿਆਂ ਦਾ ਅਨੰਦ ਸਤਿਕਾਰ
ਨਹੀਂ ਫੜੀ ਤਾਂ ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਬੁਲਬੁਲ ਰੋ ਕੇ ਬਾਂਦਰ ਹੱਥ ਦੇਖ ਕੇ ਕੋਈ ਫੁੱਲਾਂ ਨੂੰ ਪਾਇਆ ਤਾਂ ਆਪਣੇ ਪਾਇਆ। ਉਹੀ ਬਾਲਣ ਹੁੰਦੀ ਹੈ, ਫੁੱਲਾਂ ਨੂੰ ਸੰਭਾਲਦੀ ਹੈ, ਸਾਂਭ ਸੰਭਾਲ ਕਰਦੀ ਹੈ, ਪਰ ਜਦੋਂ ਫੁੱਲ ਤੋੜਦੀ ਹੈ ਉਦੋਂ ਫੁੱਲ ਵੀ ਕਿਤੇ ਨਾ ਕਿਤੇ ਰੋਂਦਾ ਹੋਵੇਗਾ।
ਲੈ ਭਾਂਡਾ ਧੋ ਲੈ ਭਾਬੀ,
ਵਾਰ ਵੀ ਫਿਰ ਬਾਲਣ ਹੀ ਬਣਾਉਂਦੀ ਹੈ ਪਿਆਰੇ।
ਭਾਬੀ ਕਰਮੇ ਤੇਰੇ ਬਰਤਨਾਂ ਆਪ ਸਾਫ਼ ਕਰਦੀ।
ਹੁਣ ਰਹੋ ਵਿਚਾਰ। ਕੀਰਤਪੁਰ ਦੀ ਧਰਤੀ ਤੇ ਆਏ ਮਾਤਾ ਨਾਨਕੀ, ਮਾਮਾ ਕਿਰਪਾਲ ਚੰਦ, ਮਾਤਾ ਗੁਜਰੀ, ਗੁਰੂ ਤੇਗ ਬਹਾਦਰ ਮਹਾਰਾਜ ਨਾਲ ਮੱਖਣ ਸ਼ਾਹ ਲੁਬਾਣਾ। ਕੁਝ ਕੁ ਸਮਾਂ ਰਹੇ। ਸੂਰਜ ਮੱਲ ਅਣੀ ਰਾਏ ਹੋਰ ਸੰਗਤਾਂ ਨੇ ਕਹਿੰਦੇ ਫਿਰ ਸਤਿਕਾਰ ਨਹੀਂ ਕੀਤਾ ਆਪੋ ਸਤਨਾਮ। ਸੱਚੀ ਵਾਹਿਗੁਰੂ। ਪਤਾ ਲੱਗ ਗਿਆ ਨਾ ਵੀ ਹੁਣ ਗੁਰੂ ਤੇਗ ਬਹਾਦਰ ਬਾਹਰ ਆ ਗਿਆ, ਹੁਣ ਸਾਡੀਆਂ ਜਿਹੜੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਸਾਨੂੰ ਕਿਹਨੇ ਪੁੱਛਣਾ ਬਈ? ਇਹ ਮਨ ਵਿੱਚ ਕਹਿੰਦੇ ਹੁਣ ਵਿਚਾਰ ਆਈ, ਚੰਗਾ ਬੁਲਾਉਂਦੇ ਨਹੀਂ, ਕਹਿੰਦੇ ਆਪਣੇ ਮਾਣ ਵਿੱਚ ਹੀ ਰਹਿੰਦੇ ਆ। ਮਾਤਾ ਗੁਜਰੀ,
ਬਸ ਕੋਈ ਨਹੀਂ, ਆਈ ਟੱਪ ਜਾ।
ਮਾਤਾ ਨਾਨਕੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਹਿੰਦੇ ਨੇ, ਲਾਲ ਜੀ ਸਾਡਾ ਸਤਿਕਾਰ ਨਹੀਂ ਹੋ ਰਿਹਾ ਇੱਥੇ, ਆਪਾਂ ਅੱਗੇ ਜਾਣਾ ਚਾਹੀਦਾ, ਨਾ ਸਾਨੂੰ ਕੋਈ ਬੁਲਾਉਂਦਾ ਹੈ, ਨਾ ਸਾਨੂੰ ਸਾਡੇ ਨਾਲ ਕੋਈ ਹੱਸਦਾ ਖੇਡਦਾ, ਨਾ ਕੋਲੇ ਕੋਈ ਬਹਿੰਦਾ,
ਇੱਕ ਮਿੰਟ ਰੋਕ ਲਓ ਜੀ।
ਕਿਉਂ ਨਾ ਅੱਗੇ ਚਾਲੇ ਪਾਈਏ? ਸੋ ਬਹੁਤ ਬਹੁਤ ਧੰਨਵਾਦ ਹੈ ਸੰਗਤਾਂ ਦਾ, ਪਰਿਵਾਰ ਦਾ, ਪੰਜ ਪਿਆਰੇ ਸਾਹਿਬਾਨਾਂ ਨੂੰ, ਗ੍ਰੰਥੀ ਸਿੰਘ ਸਾਹਿਬਾਨਾਂ ਨੂੰ ਸਰੋਪੇ ਭੇਟਾ ਕੀਤੇ ਗਏ।
ਅਰਦਾਸ ਕਰਨੀ।
ਮਹਾਰਾਜ ਚੜ੍ਹਦੀਆਂ ਕਲਾ ਕਰਨ, ਸੇਵਾ ਖਾਲਸਾ ਇਹ ਪਾਉਣ। ਕਰੋ ਵਿਚਾਰ। ਹੁਣ ਕਹਿੰਦੇ ਫਿਰ ਉੱਥੋਂ ਅੱਗੇ ਚਾਲੇ ਪਾਏ।
ਉਹ ਅਰਦਾਸ ਅਰਦਾਸ।
ਜਦੋਂ ਕਹਿੰਦੇ ਚਾਲੇ ਪਾਏ, ਪਹੁੰਚੇ ਕਿੱਥੇ? ਕੀਰਤਪੁਰ ਦੀ ਧਰਤੀ ਤੋਂ ਮਾਖੋਵਾਲ ਦੀ ਧਰਤੀ ਤੇ। ਮਾਖੋਵਾਲ ਦੀ ਧਰਤੀ, ਮਾਖੋ ਕੌਣ ਸੀ? ਕਹਿੰਦੇ ਮਾਖੋ ਦੈਂਤ ਸੀ, ਬੰਦਿਆਂ ਨੂੰ ਖਾਂਦਾ ਸੀ, ਡਰਾਉਂਦਾ ਸੀ, ਧਮਕਾਉਂਦਾ ਸੀ। ਜੋ ਵੀ ਜਾਂਦਾ ਉਧਰ ਨੂੰ ਉਹਨੂੰ ਕਹਿੰਦੇ ਡਰਾਉਂਦਾ, ਧਮਕਾਉਂਦਾ, ਦੰਦੀਆਂ ਖਾ ਜਾਂਦਾ। ਪਿਆਰਿਓ, ਪਾਗਲ ਇਨਸਾਨ ਮਾਖੋ। ਅੱਜ ਗੁਰੂ ਤੇਗ ਬਹਾਦਰ ਨਾਲ ਸਾਰਾ ਪਰਿਵਾਰ ਗਏ।
ਸਤਿ ਸ੍ਰੀ ਅਕਾਲ।
ਜਦੋਂ ਗਏ ਨਾ ਅੱਗੇ ਜਾ ਕੇ ਕਹਿੰਦੇ ਉਸੇ ਧਰਤੀ ਤੇ ਆਸੇ-ਪਾਸੇ ਪਹਾੜੀਆਂ, ਰਾਜੇ ਦੀਪ ਚੰਦ ਦੀ ਉਹ ਜਗ੍ਹਾ ਹੈ, ਰਾਜਾ ਦੀਪ ਚੰਦ, ਭੀਮ ਚੰਦ ਸਾਰਿਆਂ ਦੀ। ਉੱਥੇ ਤੰਬੂ ਲਾ ਲਏ। ਜਦੋਂ ਤੰਬੂ ਲਾਏ, ਬੜਾ ਮਾਣ ਸਤਿਕਾਰ ਗੁਰਮੁਖ ਪਿਆਰਿਓ ਕਹਿੰਦੇ ਸੰਗਤਾਂ ਵੱਲੋਂ ਉੱਥੇ ਨਿਤਨੇਮ ਹੋਇਆ ਮਾਤਾ ਗੁਜਰੀ ਜੀ ਕੋਲੋਂ। ਮਾਤਾ ਨਾਨਕੀ ਨੇ ਨਿਤਨੇਮ ਕੀਤਾ।
ਕਿਵੇਂ ਕੀ ਰਹਿ ਗਿਆ? ਉਹ ਤਾਂ ਅੱਗੇ ਗਏ ਬਾਬੇ।
ਗੁਰਮੀਤ ਸਿੰਘ ਜੀ ਵੱਲੋਂ ਅਤੇ ਮਾਤਾ ਜੀ ਵੱਲੋਂ, ਸਾਰੇ ਪਰਿਵਾਰ ਵੱਲੋਂ ਕੀਰਤਨ ਸਤਿਕਾਰ ਵਿੱਚ ਮਾਇਆ ਪਹੁੰਚੀ ਹੈ। ਮਹਾਰਾਜ ਚੜ੍ਹਦੀਆਂ ਕਲਾ ਕਰਨ। ਆਪਣੇ ਬੱਚੇ ਨੂੰ ਮਾਣ ਸਤਿਕਾਰ ਦੇ ਰਹੇ ਆ ਸੌ ਰੁਪਈਆ, ਪੰਜਾਹ ਰੁਪਈਏ, ਜੋ ਕਿ ਦੋਨੇ ਪਰਿਵਾਰਾਂ ਵੱਲੋਂ ਮਾਣ ਸਤਿਕਾਰ ਆਇਆ। ਮਹਾਰਾਜ ਚੜ੍ਹਦੀਆਂ ਕਲਾ ਕਰਨ। ਹੁਣ ਮਾਖੋ ਦੈਂਤ ਉੱਥੇ ਬਹਿ ਕੇ ਕਹਿੰਦੇ ਤੰਬੂ ਲਾ ਕੇ ਨਿਤਨੇਮ ਹੋਣ ਲੱਗ ਗਿਆ। ਜਦੋਂ ਨਿਤਨੇਮ ਹੋਇਆ, ਅੰਮ੍ਰਿਤ ਵੇਲਾ ਹੋਇਆ, ਮਾਤਾ ਗੁਜਰੀ, ਮਾਤਾ ਨਾਨਕੀ
ਲਓ ਜੀ
ਆਪਣੇ ਲਾਲ ਨੂੰ ਕਹਿੰਦੇ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਹਿੰਦੇ, ਪੁੱਤਰਾ ਜਗ੍ਹਾ ਬੜੀ ਰਮਣੀਕ ਹੈ। ਨਿਤਨੇਮ ਕੀਤਾ, ਬੜਾ ਆਨੰਦ ਆਇਆ। ਤੇ ਜਦੋਂ ਆਨੰਦ ਆਇਆ, ਕਿਉਂ ਨਾ ਪੁੱਤਰਾ।